ਕਸਬਾ ਧਾਰੀਵਾਲ ਵਿਖੇ ਦਿਨ ਦਿਹਾੜੇ ਘਰ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਚੋਰਾਂ ਵੱਲੋਂ ਚੋਰੀ ਕੀਤਾ ਗਿਆ। ਸ਼ਾਤਰ ਚੋਰ ਨੇ ਪਹਿਲਾਂ ਕਾਫੀ ਦੇਰ ਆਸ-ਪਾਸ ਨਿਗਰਾਨੀ ਰੱਖੀ ਤੇ ਬਾਅਦ ਵਿੱਚ ਮੌਕਾ ਮਿਲਦੇ ਹੀ ਮੋਟਰਸਾਈਕਲ ਨੂੰ ਚੋਰੀ ਕਰ ਉਹ ਫਰਾਰ ਹੋ ਗਏ। ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਹ ਸਾਰੀ ਘਟਨਾ ਦੀ ਜਿਹੜੀ ਰਿਕਾਰਡਿੰਗ ਹੈ, ਉਹ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
India Crime News, जुल्म के खिलाफ जंग। आप देख रहे हैं India Crime News.